ਪੰਚਾਇਤਾਂ ਤੇ ਨਵੇਂ ਸਰਪੰਚ ਤੇ ਨਵੇਂ ਕਾਰਨਾਮੇ ਦੱਸ ਦਈਏ ਤੁਹਾਨੂੰ। ਤਸਵੀਰਾਂ ਅਸੀਂ ਜੰਗਲ ਦੇ ਵਿੱਚ। ਆਓ ਜੀ ਆਓ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਜਾਵੇ ਔਰ ਆਹ ਲੋਕ ਖੜੇ ਦੱਸ ਸਕਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਇਹ ਜੋ ਖੜੇ ਨੇ, ਇਹ ਵੀ ਇਸੇ ਪਿੰਡ ਦੇ ਵਿੱਚ ਪੈਂਦੇ ਨੇ, ਇਸੇ ਪੰਚਾਇਤ 'ਚ ਪੈਂਦੇ ਨੇ। ਪਹਿਲਾਂ ਇਹਨਾਂ ਪੁਰਾਣੀਆਂ ਪੰਚਾਇਤਾਂ ਦਾ ਸੁੱਖ ਲਿਆ ਹੋਵੇਗਾ, ਤਾਂ ਹੁਣ ਨਵੀਆਂ ਪੰਚਾਇਤਾਂ ਕਿਹੜੀ ਹਰਿਆਲੀ ਦੇਣ ਜਾ ਰਹੀਆਂ, ਉਹਦੇ ਬਾਰੇ ਦੱਸ ਦਈਏ ਕਿ ਕੈਮਰਾਮੈਨ ਨੂੰ ਕਹਾਂਗਾ ਥੋੜੀ ਹੋਰ ਅੱਗੇ ਆ ਜਾਵੇ ਔਰ ਭਰਾ ਨਾਲ ਗੱਲ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਮਾਮਲਾ ਕੀ ਹੋ ਗਿਆ?
ਮਾਮਲਾ ਜੀ ਇੱਕ ਇਹ ਜਿਹੜੀ ਕਲੋਨੀ ਕਟੋਈ ਦੀ ਹੈ, ਸਰਕਾਰੀ ਕਲੋਨੀ ਹੈ, ਇਹ 'ਚ ਪਪੂਲਰ ਵਾਹਵਾ ਦੇ ਦੇ ਲੱਗੇ ਪਏ ਆ ਤੇ ਇਹ ਜਿਹੜੇ ਹੁਣ ਬੂਟੇ ਕੁਛ ਚਾਰ ਪੰਜ ਇਹ ਆਏ, ਇੱਕ ਸਰਪੰਚ ਆਪਣਾ ਨਵਾਂ ਬਣਿਆ ਜਿਹੜਾ ਇੱਕ ਉਹ ਸੀ ਤੇ ਇੱਕ ਨਿੰਦੀ ਮੈਂਬਰ ਪੰਚਾਇਤ, ਉਹ ਆਏ ਤੇ ਇੱਕ ਮੁੰਡੇ ਨੂੰ ਆਪਣੇ ਨੂੰ ਗੁੰਮਰਾਹ ਕੀਤਾ ਵੀ ਅਸੀਂ ਬੂਟਿਆਂ ਦੀ ਪਰਮਿਸ਼ਨ ਲੈ ਲਈ ਹੈ, ਇਹ ਬੂਟੇ ਤੂੰ ਵੱਢ ਦੇ ਤੇ ਸਾਨੂੰ ਪੇਮੈਂਟ ਕਰ ਦੇ। ਉਸ ਵਿਚਾਰੇ ਕੋਲ ਉਹਨਾਂ ਨੇ ਅੱਠ ਹਜ਼ਾਰ ਰੁਪਇਆ ਲਿਆ, ਇਹ ਬੂਟੇ ਵੇਚ ਕੇ ਤੇ ਫ੍ਰੀ ਹੋ ਗਏ। ਉਹਨੂੰ ਇੰਨਾ ਵੀ ਨਹੀਂ ਪਤਾ ਵੀ ਆਹ ਪਰਮਿਸ਼ਨ ਲਈ ਦੀ ਹੈ ਕਿ ਨਹੀਂ ਲਈ ਦੀ। ਤੇ ਇਹਦੇ ਬਾਰੇ ਅਸੀਂ ਇਹਨੂੰ ਜਾਣਕਾਰੀ ਪੁੱਛਣ ਦੇ ਮੁੰਡੇ ਨੂੰ, ਕਹਿੰਦਾ ਵੀ ਸਾਨੂੰ ਪਤਾ। ਇੰਨੀ ਗੱਲ ਉਹਨਾਂ ਕਿਹਾ ਵੀ ਜ਼ਿੰਮੇਵਾਰੀ ਸਾਡੀ ਹੈ, ਇਹ ਤੂੰ ਬੂਟੇ ਵੱਢ ਤੇ ਲੈ ਜਾ ਤੇ ਸਾਨੂੰ ਪੇਮੈਂਟ ਦੇ ਦੇ। ਅਸੀਂ ਉਹ ਪੁੱਛਣਾ ਚਾਹੁੰਦੇ ਵੀ ਇਹ ਪੇਮੈਂਟ ਗਈ ਕਿਹੜੇ ਖਾਤੇ 'ਚ ਹੈ, ਕਿੰਨੇ ਲਈ ਹੈ, ਕਿਉਂ ਲਈ ਹੈ ਤੇ ਬੂਟੇ ਕਿਹਨੂੰ ਪੁੱਛ ਕੇ, ਜੇ ਕੋਈ ਪਰਮਿਸ਼ਨ ਲਈ ਦੀ ਹੈ ਉਹਦਾ ਰਿਕਾਰਡ ਦਿੱਤਾ ਜਾਏ, ਸਾਨੂੰ ਦੱਸਿਆ ਜਾਏ।
ਆ ਦੱਸ ਦਈਏ ਕਿ ਜਦੋਂ ਸਰਕਾਰਾਂ ਬੂਟੇ ਲਗਾਉਂਦੀ ਆ ਜਾਂ ਸਰਕਾਰੀ ਜਗ੍ਹਾ ਵਿੱਚ ਬੂਟੇ ਲੱਗੇ ਹੁੰਦੇ ਆ, ਔਰ ਦੱਸ ਦਈਏ ਕਿ ਇਹ ਪੰਚਾਇਤ ਦੇ ਅੰਡਰ ਆਉਂਦੇ ਆ ਜਾਂ ਪੰਜਾਬ ਗਵਰਨਮੈਂਟ ਦੇ ਅੰਡਰ ਆਉਂਦੇ ਆ ਜਾਂ ਸੈਂਟਰ ਦੇ ਬੂਟੇ ਆ, ਉਹਦੇ ਬਾਰੇ ਗੱਲਬਾਤ ਸਰਪੰਚ ਨਾਲ ਕੀਤੀ ਜਾਵੇਗੀ ਔਰ ਸਰਪੰਚ ਜੇ ਆਪਣਾ ਪੱਖ ਦੇਣਾ ਚਾਹੇਗਾ ਤੇ ਪੱਖ ਲਵਾਂਗੇ, ਜੇ ਨਹੀਂ ਦੇਣਾ ਚਾਹੇਗਾ ਤੇ ਨਹੀਂ ਲਵਾਂਗੇ। ਦੱਸ ਦਈਏ ਜਾਣਕਾਰੀ ਕਿ ਇਸ ਵੇਲੇ ਪਿੰਡ ਝੌਕਰੇ ਦੇ ਵਿੱਚ ਖੜੇ ਆ ਔਰ ਝੌਕਰਾ ਪਿੰਡ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਣ ਵਾਲਾ ਦੀਨਾਨਗਰ ਬਲਾਕ ਦੇ ਅੰਦਰ ਹੈ। ਬਲਾਕ ਦਾ ਪਿੰਡ ਝੌਕਰਾ ਔਰ ਦੱਸ ਦਈਏ ਕਿ ਹਲਕਾ ਦੀਨਾਨਗਰ ਵਿੱਚ ਪੈਣ ਵਾਲਾ। ਔਰ ਕਾਰਨਾਮਾ ਕੀ ਆ ਕਿ ਸਰਕਾਰੀ ਜਗ੍ਹਾ ਦੇ ਵਿੱਚੋਂ ਬੂਟੇ ਵੱਢੇ ਗਏ। ਪਹਿਲੇ ਬੂਟੇ ਵਿਖਾ ਦਈਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਅੱਗੇ। ਕਿਹੜੇ ਬੂਟੇ ਆ ਜੀ? ਜੇ ਬੂਟਿਆਂ ਦੀ ਗੱਲ ਕਰਦੇ ਆ ਤਾਂ ਸਰਕਾਰੀ ਬੂਟੇ ਸੜਕਾਂ ਦੇ ਉੱਤੇ ਕਈ ਵਾਰ ਡਿੱਗੇ ਹੁੰਦੇ ਆ। ਆ ਥੋੜਾ ਅੱਗੇ ਆਇਆ ਜਾਵੇ ਔਰ ਆਹ ਬੂਟੇ ਵਿਖਾਏ ਜਾਣ। ਆਹ ਬੂਟਿਆਂ ਦੇ ਮੁੱਢ ਨੇ, ਬਿਲਕੁਲ ਤਾਜ਼ਾ ਬੂਟਾ ਵੱਢਿਆ ਗਿਆ ਔਰ ਦੂਸਰਾ ਬੂਟਾ ਉਧਰ ਵੀ ਵਿਖਾ ਦਈਏ। ਫਿਰ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਜਿਨ੍ਹਾਂ ਨੇ ਬੂਟੇ ਵੱਢੇ ਆ ਔਰ ਇਹਨਾਂ ਨੂੰ ਕਿਹੜੀ ਪਰਮਿਸ਼ਨ ਵਿਖਾਈ ਗਈ ਆ, ਕਿਹਨਾਂ ਵੱਲੋਂ ਕਿਹਾ ਗਿਆ ਕਿ ਇਹ ਬੂਟੇ। ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਚਲਿਆ ਜਾਵੇ। ਆ ਬੂਟਾ ਜਿਹੜਾ ਨੰਗਾ ਕਰਕੇ ਦੱਸਿਆ ਜਾਵੇ, ਬੂਟਾ ਢੱਕ ਦਿੱਤਾ ਗਿਆ, ਪਹਿਲੇ ਵੱਢਿਆ ਗਿਆ ਫਿਰ ਢੱਕਿਆ ਗਿਆ, ਉੱਤੋਂ ਕਵਰ ਕੀਤਾ। ਆ ਆ ਤਸਵੀਰਾਂ ਤਾਜ਼ੀਆਂ ਆ ਗਈਆਂ ਬਾਹਰ ਜੀ। ਆ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇਹ ਬੂਟੇ ਸਰਕਾਰ ਦੇ ਆ। ਕਈ ਵਾਰੀ ਤੁਸੀਂ ਹਾਈਵੇ ਦੇ ਉੱਤੇ ਇੱਕ ਦੋ ਬੂਟੇ ਤੁਹਾਨੂੰ ਹੋਰ ਦੱਸ ਦਈਏ, ਕੁਝ ਬੂਟੇ ਸਿੱਧੇ ਆ ਤੇ ਕੁਝ ਡਿੱਗੇ ਹੋਏ ਆ ਜਿਨ੍ਹਾਂ ਨੂੰ ਵੱਢਿਆ ਗਿਆ ਔਰ ਬਹਾਨਾ ਕੀ ਲਗਾਇਆ ਗਿਆ ਕਿ ਬੂਟੇ ਡਿੱਗੇ ਸੀ। ਆਹ ਵੇਖੋ ਤੁਸੀਂ, ਪਰ ਪਰਮਿਸ਼ਨ ਬਹੁਤ ਜ਼ਰੂਰੀ ਆ। ਆਹ ਬੂਟਾ ਵਾ, ਇੱਕ ਆਹ ਬੂਟਾ ਵਾ, ਤੇ ਮੰਨਦੇ ਆ ਕਿ ਬੂਟੇ ਡਿੱਗਦੇ ਵੀ ਆ। ਹੁਣ ਜਾਣਕਾਰੀ ਇੱਕ ਤੁਹਾਨੂੰ ਦੱਸ ਦਈਏ ਕਿ ਮੌਜੂਦਾ ਪੰਚਾਇਤ ਦੇ ਜਿਹੜੇ ਮੈਂਬਰ ਆ ਉਹ ਵੀ ਇੱਥੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੌਣ ਨੇ ਮੈਂਬਰ?
ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡੇ ਸਾਹਮਣੇ ਕੋਈ ਪਰਮਿਸ਼ਨ ਕਿਸੇ ਤਰ੍ਹਾਂ ਦੀ ਕੋਈ ਲਈ ਗਈ ਸੀ ਜਾਂ ਕਿ ਤੁਹਾਡੀ ਕੋਈ ਸਰਪੰਚ ਨਾਲ ਗੱਲਬਾਤ ਨਹੀਂ ਹੋਈ, ਕਿਸੇ ਮਹਿਕਮੇ ਨਾਲ ਨਹੀਂ ਹੋਈ?
ਬੂਟਿਆਂ ਬਾਰੇ ਕੋਈ ਗੱਲ ਨਹੀਂ ਹੋਈ ਸਾਡੀ। ਨਹੀਂ ਨਹੀਂ ਹੋਈ, ਨਹੀਂ ਨਹੀਂ ਹੋਈ।
ਹੁਣ ਦੂਸਰੇ ਮੈਂਬਰ ਸਾਹਿਬ ਇਹਨਾਂ ਨਾਲ ਗੱਲ ਕਰਦੇ ਆ। ਤੁਸੀਂ ਮੌਜੂਦਾ ਮੈਂਬਰ, ਤੁਹਾਡੇ ਸਾਹਮਣੇ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ?
ਹਾਂਜੀ ਸਰ, ਮੌਜੂਦਾ ਮੈਂਬਰ। ਕੋਈ ਗੱਲਬਾਤ ਨਹੀਂ, ਕੋਈ ਸਾਨੂੰ ਇਹਦੇ ਬਾਰੇ ਪਤਾ ਨਹੀਂ, ਨਾ ਉਹਨੂੰ ਦੱਸਿਆ ਸਰਪੰਚ ਨੇ ਜਾਂ ਦੂਜੇ ਮੈਂਬਰਾਂ ਨੂੰ ਕੋਈ ਨਹੀਂ ਦੱਸਿਆ ਕਿ ਅਸੀਂ ਬੂਟੇ ਵਢਾਉਣ ਲੱਗੇ ਹਾਂ। ਸਾਨੂੰ ਕੋਈ ਪਤਾ ਨਹੀਂ। ਹੁਣ ਦੇ ਜਿਹੜੇ ਜਨਤਾ ਨੇ ਸਾਨੂੰ ਦੱਸਿਆ, ਹੁਣ ਪਤਾ ਲੱਗਿਆ ਤਾਂ ਅਸੀਂ ਆਏ ਹਾਂ।
ਜਿਹੜੇ ਭਰਾ ਨੂੰ ਗੁੰਮਰਾਹ ਕੀਤਾ ਗਿਆ ਉਹਦੇ ਨਾਲ ਵੀ ਗੱਲ ਕਰਦੇ ਆ। ਭਰਾ ਜੀ, ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਇਹ ਭਰਾ ਜੀ, ਤੁਹਾਨੂੰ ਕੋਈ ਇਨਫੋਰਮੇਸ਼ਨ ਜਿਹੜੀ ਮਿਲੀ ਆ, ਉਹ ਕੀ ਤੁਹਾਨੂੰ ਕੋਈ ਡਾਕੂਮੈਂਟ ਵਿਖਾਇਆ ਗਿਆ ਜਾਂ ਕਿਵੇਂ?
ਨਹੀਂ, ਮੈਨੂੰ ਕੋਈ ਡਾਕੂਮੈਂਟ ਵਿਖਾਇਆ ਹੈਗਾ।
ਤੁਹਾਨੂੰ ਸਿਰਫ ਕਿਹਾ ਕਿ ਬੂਟੇ ਵੱਢ ਲਓ। ਕਿੰਨੇ ਪੈਸੇ ਦਿੱਤੇ ਤੁਸੀਂ?
ਮੈਂ ਅੱਠ ਹਜ਼ਾਰ ਦਿੱਤਾ ਭਾਜੀ।
ਅੱਠ ਹਜ਼ਾਰ ਰੁਪਇਆ।
ਹਾਂਜੀ ਹਾਂਜੀ।
ਤੇ ਬਾਕੀ ਬੂਟਿਆਂ ਦੇ ਕਦੋਂ ਮਿਲ ਦੇਣੇ ਆ ਪੈਸੇ?
ਬਾਕੀ ਬੂਟਿਆਂ ਦੀ ਗੱਲ ਹੀ ਨਹੀਂ ਹੋਈ ਤੇ ਜਿੰਨਿਆਂ ਦੀ ਹੋਈ, ਬਾਕੀਆਂ ਦੀ ਨਹੀਂ ਹੋਈ ਭਾਜੀ।
ਅੱਛਾ, ਬਾਕੀਆਂ ਦੀ ਨਹੀਂ ਹੋਈ, ਥੋੜ੍ਹੇ ਥੋੜ੍ਹੇ ਕਰਕੇ ਚੱਲੇਗਾ।
ਹਾਂ, ਥੋੜ੍ਹੇ ਥੋੜ੍ਹੇ ਚੱਲਣਗੇ, ਥੋੜ੍ਹੇ ਥੋੜ੍ਹੇ ਚੱਲਣਗੇ ਜਿੰਨੇ ਜਿੰਨੇ।
ਤੁਹਾਨੂੰ ਪਤਾ ਸਰਕਾਰੀ ਬੂਟੇ ਜਦੋਂ ਵੱਢੀ ਦਾ ਇਹਦੀਆਂ ਪਰਮਿਸ਼ਨਾਂ ਹੁੰਦੀਆਂ, ਆਮ ਖਬਰਾਂ ਚੱਲਦੀਆਂ, ਕਈ ਪਿੰਡਾਂ 'ਚ ਪਹਿਲਾਂ ਵੀ ਹੋਇਆ।
ਭਾਜੀ ਮੈਂ ਨਹੀਂ ਵੜਦਾ, ਮੈਨੂੰ ਉਹਨਾਂ ਨੇ ਕਿਹਾ ਵੀ ਸਾਡੀ ਜ਼ਿੰਮੇਵਾਰੀ ਹੈਗੀ ਹੈ, ਤੈਨੂੰ ਕੁਛ ਨਹੀਂ ਹੋਏਗਾ। ਕਹਿੰਦੇ ਜੇ ਤੁਹਾਨੂੰ ਕੋਈ ਪੁੱਛੇਗਾ ਤੇ ਸਾਡੇ ਵੱਲੋਂ ਕਹਿ ਦੇਣਾ ਤੁਸੀਂ।
ਅੱਛਾ ਅੱਛਾ, ਹੁਣ ਤੁਸੀਂ ਉਹਨਾਂ ਨੂੰ ਬੂਟੇ ਦੇ ਦੋਗੇ, ਪੈਸੇ ਵਾਪਸ ਲੈ ਲਓਗੇ?
ਬੂਟੇ ਮੈਂ ਕਿੱਥੋਂ ਦੇਣੇ ਆ?
ਲੱਗੀ ਬਲੀ।
ਹੋਰ ਲੱਗ ਗਈ ਜੀ।
ਆਹ ਗੱਲ ਕਰ ਦਈਏ ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਵੀ, ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਪੰਚਾਇਤ ਮੈਂਬਰ ਵੀ ਹੈਗੇ ਨੇ, ਗੱਲਬਾਤ ਕਰਦੇ ਆ। ਸਰ ਸਤਿ ਸ਼੍ਰੀ ਅਕਾਲ ਜੀ।
ਮੈਂ ਰਿਟਾਇਰ ਇੰਸਪੈਕਟਰ ਹਾਂ ਸੀ ਆਰ ਪੀ ਐਫ ਦਾ। ਇਹ ਜਿਹੜੇ ਬੂਟੇ ਵੱਢੇ ਗਏ ਆ, ਮੈਨੂੰ ਜਿਹੜੇ ਖਬਰ ਮਿਲੀ ਤੇ ਅਸੀਂ ਕੱਲ ਦੋ ਬੰਦੇ, ਇੱਕ ਮੈਂਬਰ ਬਲਜੀਤ ਸਿੰਘ ਨੂੰ ਲੈ ਕੇ ਮੈਂ ਇੱਥੇ ਪੁੱਜਾ ਤੇ ਮੈਂ ਮੈਂਬਰ ਨਰਿੰਦਰ ਸਿੰਘ ਜਿਹਨੇ ਬੂਟੇ ਵਢਾਏ ਸਰਪੰਚ ਦੇ ਨਾਲ ਮਿਲ ਕੇ, ਉਹਨੂੰ ਪੁੱਛਿਆ ਤੇ ਉਹ ਕਹਿੰਦਾ ਪਿੰਡ ਦੇ ਕੰਮ ਕਿੱਦਾਂ ਹੋਣੇ ਆ? ਮੈਂ ਕਿਹਾ ਵੀ ਪਿੰਡ ਦੇ ਕੰਮ ਬੂਟੇ ਵਢਾ ਕੇ ਨਹੀਂ ਹੋਣੇ, ਉਹ ਸਰਕਾਰੀ ਜੋ ਗ੍ਰਾਂਟ ਮਿਲੇਗੀ, ਸਰਕਾਰੀ ਪੈਸਾ ਹੈ ਉਹ ਲੱਗੇਗਾ, ਪਰ ਇਹ ਅੱਠ ਹਜ਼ਾਰ ਰੁਪਇਆ ਕਿਹਦੇ ਅਕਾਊਂਟ 'ਚ ਜਾਣਾ? ਕਹਿੰਦਾ ਉਹਦਾ ਅਸੀਂ ਖਰਚ ਕਰਨਾ, ਅਸੀਂ ਜੋ ਮਰਜ਼ੀ ਕਰੀਏ। ਤੋ ਇਹ ਹਾਲਾਤ ਹੈ ਇਹਨਾਂ ਦੇ ਸਾਡੀ ਪੰਚਾਇਤ ਦੇ। ਤੋ ਇਹ ਬੂਟੇ ਜਿਹੜੇ ਵੱਢੇ ਗਏ ਆ ਇਹ ਨਜਾਇਜ਼ ਨੇ ਔਰ ਸੈਂਟਰ ਗੌਰਮੈਂਟ ਦੇ ਜਾਂ ਪੰਜਾਬ ਗੌਰਮੈਂਟ ਦੇ ਆ, ਇਹਨਾਂ ਉੱਪਰ ਐਕਸ਼ਨ ਲਿਆ ਜਾਏ ਔਰ ਇਹਨਾਂ ਦੋਨਾਂ ਨੂੰ ਸਸਪੈਂਡ ਕੀਤਾ ਜਾਏ, ਇਹਨਾਂ ਦੇ ਉੱਪਰ ਪਰਚਾ ਦਰਜ ਹੋਵੇ ਦੋਨਾਂ ਦਾ। ਇਹਨਾਂ ਦੀ ਮਨਮਾਨੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਅੱਗੇ ਤੋਂ ਕੁਝ ਵੀ ਕਰ ਸਕਦੇ ਆ, ਕੋਈ ਵੀ ਬੂਟੇ ਵਢਾ ਸਕਦੇ ਨੇ ਇਹ।
ਆ ਦੱਸ ਦਈਏ ਕਿ ਜਦੋਂ ਪੰਚਾਇਤਾਂ ਨੂੰ ਗਰਾਂਟਾਂ ਨਾ ਆਉਂਦੀਆਂ ਹੋਣ ਤਾਂ ਬਦਲਾਅ ਵਾਲੀ ਸਰਕਾਰ ਦਾ ਲੋਕ ਬਦਲਾਅ ਵੇਖਣਾ ਚਾਹੁੰਦੇ ਹੋਣ, ਤਾਂ ਲੋਕਾਂ ਨੂੰ ਕੰਮ ਚਾਹੀਦਾ, ਲੇਕਿਨ ਬਦਲਾਅ ਕਿਵੇਂ ਵੇਖਿਆ ਜਾ ਰਿਹਾ ਕਿ ਬੂਟੇ ਵੱਢ ਕੇ ਕਹਿੰਦੇ ਆ ਜੀ ਅਸੀਂ ਕੰਮ ਕਰਵਾ ਰਹੇ ਆ। ਤਾਂ ਹੁਣ ਫੇਰ ਇੱਕ ਵਾਰ ਭਰਾ ਨਾਲ ਗੱਲ ਕਰਾਂਗੇ ਜਿਸ ਨੇ ਬੂਟੇ ਵੱਢੇ ਆ। ਤੇ ਭਰਾ ਜੀ, ਇੱਕ ਜਾਣਕਾਰੀ ਸਾਨੂੰ ਦੇ ਦਿਓ, ਤੁਸੀਂ ਪਹਿਲਾਂ ਵੀ ਕਦੀ ਪੰਚਾਇਤਾਂ ਦੇ ਬੂਟੇ ਵੱਢੇ ਕਦੀ?
ਨਹੀਂ ਨਹੀਂ ਭਾਜੀ, ਪਹਿਲਾਂ ਨਹੀਂ ਵੱਢਿਆ ਗਿਆ ਜੀ।
ਠੇਕੇਦਾਰ ਹੋ?
ਹਾਂਜੀ ਹਾਂਜੀ, ਨੋਰਮਲੀ ਜ਼ਿਆਦਾ ਨਹੀਂ।
ਅੱਛਾ, ਨਾਰਮਲ ਠੇਕੇਦਾਰ ਹੋ ਤੇ ਪੰਚਾਇਤਾਂ ਵਿੱਚੋਂ ਕਦੀ ਬੂਟੇ ਨਹੀਂ ਲਏ, ਜਿਹਦੇ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਸੀ ਕਿ ਡਾਕੂਮੈਂਟ ਵੇਖਣੇ ਪੈਂਦੇ ਆ, ਕੋਈ ਪਰਮਿਸ਼ਨ ਨਹੀਂ ਵੇਖੀ ਤੁਸੀਂ?
ਹਾਂਜੀ ਹਾਂਜੀ। ਨਹੀਂ ਨਹੀਂ। ਹਾਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਸਰ, ਨਹੀਂ।
ਬੋਲੀ ਹੁੰਦੀ ਆ ਇਹਦੀ ਟੈਂਡਰ, ਬੋਲੀ ਹੋਈ ਸੀ ਕੋਈ?
ਹਾਂਜੀ ਹਾਂਜੀ। ਨਾ, ਕੋਈ ਬੋਲੀ ਨਹੀਂ।
ਤੁਹਾਡੇ ਕੋਲ ਕੌਣ ਆਇਆ ਸੀ?
ਮੇਰੇ ਕੋਲ ਸਰਪੰਚ ਤੇ ਆਪਣੇ ਮੈਂਬਰ ਨੇ ਨਰਿੰਦਰ ਸਿੰਘ।
ਅੱਛਾ, ਸਰਪੰਚ ਨਾਲ ਆਇਆ ਸੀ।
ਹਾਂਜੀ ਹਾਂਜੀ।
ਤੇ ਸਰਪੰਚ ਨੇ ਪੈਸੇ ਆਪ ਫੜੇ ਜਾਂ ਕਿਹਨੂੰ ਫੜਾਏ?
ਨਾ, ਮੈਂਬਰ ਨੇ ਫੜੇ ਦਿੰਦੀ ਨੇ।
ਤੁਹਾਨੂੰ ਸਰਪੰਚ ਨੇ ਕਿਹਾ ਕਿ ਉਹਨੂੰ ਦੇ ਦਿਓ?
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵੀ ਉਹਦੇ ਨਾਲ ਗੱਲ ਕਰ ਲਓ।
ਅੱਛਾ, ਮੇਰੇ ਮੈਨੂੰ ਨਹੀਂ ਫੜਾਉਣੇ ਗਰਮ ਗਰਮ ਪੈਸੇ।
ਹਾਂਜੀ ਹਾਂਜੀ। ਠੀਕ ਠੀਕ।
ਆ ਦੱਸਦੇ ਹੀ ਹੈ ਕਿ ਜਿਹੜੇ ਸਰਪੰਚ ਆ ਉਹ ਅਜੇ ਗਰਮ ਪੈਸੇ ਫੜਦੇ ਨਹੀਂ, ਅਜੇ ਮੈਂਬਰਾਂ ਨੂੰ ਫੜਾਉਂਦੇ ਆ ਕਿ ਤੁਸੀਂ ਫੜ ਲਓ। ਹੁਣ ਵੇਖੋ ਦੋਵਾਂ ਦੇ ਹੱਥਾਂ ਵਿੱਚੋਂ ਕਿਹਨੂੰ ਰੰਗ ਲਾਲ ਚੜਦਾ ਤਾਂ ਕਿਹਨਾਂ ਦਾ ਚਿਹਰਾ ਲਾਲ ਹੁੰਦਾ। ਇਹ ਪੂਰੀ ਕਾਰਵਾਈ ਜਿਹੜੀ ਆ ਤੁਸੀਂ ਵੇਖਦੇ ਰਹਿਣਾ। ਗੱਲ ਸਰਪੰਚ ਨਾਲ ਵੀ ਕਰਨੀ ਚਾਹਾਂਗੇ ਕਿ ਸਰਪੰਚ ਸਾਹਿਬ ਦਾ ਕੀ ਕਹਿਣਾ ਹੈ। ਜੇ ਫੋਨ ਚੁੱਕਦੇ ਆ ਤੇ ਜ਼ਰੂਰ ਪੱਖ ਲਵਾਂਗੇ, ਨਹੀਂ ਤਾਂ ਅਗਲੀਆਂ ਖਬਰਾਂ ਵਿੱਚ ਪੱਖ ਵਿਖਾਵਾਂਗੇ ਕਿ ਕੀ ਬਣਿਆ, ਕੀ ਕਾਰਵਾਈ ਹੋਈ ਆ। ਔਰ ਪਿੰਡ ਵਾਲਿਆਂ ਨਾਲ ਗੱਲ ਕਰਦੇ ਆ ਕਿ ਅੱਗੇ ਕੀ ਕਾਰਵਾਈ ਕਰਨਾ ਚਾਹੁੰਦੇ ਆ। ਸਰ, ਅੱਗੇ ਤੁਸੀਂ ਕੀ ਕਾਰਵਾਈ ਕਰਨਾ ਚਾਹੁੰਦੇ ਹੋ ਇਹਨਾਂ ਉੱਤੇ, ਕਿ ਮਹਿਕਮੇ ਤੱਕ ਕੀ ਕਹਿਣਾ ਚਾਹੁੰਦੇ?
ਅਸੀਂ ਸਿਰਫ ਇਹਦਾ ਇੱਕ ਪੱਖ ਦੇਖਣਾ ਚਾਹੁੰਦੇ ਵੀ ਜਿਹੜੇ ਬੂਟੇ ਵਢਵਾਇਆ, ਕੱਲ੍ਹ ਨੂੰ ਕੋਈ ਹੋਰ ਵੀ ਵੱਢ ਸਕਦਾ। ਇਹਦੀ ਜਾਣਕਾਰੀ ਪੂਰੇ ਪਿੰਡ ਨੂੰ ਜਾਂ ਪੂਰੀ ਪੰਚਾਇਤ ਨੂੰ ਹੋਣੀ ਚਾਹੀਦੀ ਹੈ। ਇਹਦੇ ਬਾਰੇ ਨਾ ਕਿਸੇ ਨੂੰ ਕੋਈ ਨੌਲੇਜ ਹੈ, ਨਾ ਇਹਨਾਂ ਨੇ ਕੋਈ ਮੇਰੇ ਖਿਆਲ 'ਚ ਮਤਾ ਵੀ ਨਹੀਂ ਪਾਇਆ। ਜਿਹੜਾ ਮਤਾ ਪਾ ਕੇ ਵੀਡੀਓ ਕੋਲ ਜਾਣਾ ਸੀ, ਵੀਡੀਓ ਨੇ ਅੱਗੇ ਫੋਰੈਸਟ ਡਿਪਾਰਟਮੈਂਟ ਨੂੰ ਦੇਣਾ ਸੀਗਾ। ਇਹਨਾਂ ਨੇ ਕੋਈ ਇੱਦਾਂ ਦੇ ਕੋਈ ਐਕਸ਼ਨ ਨਹੀਂ ਕੀਤਾ ਅਤੇ ਆਪਣੀ ਮਨਮਰਜ਼ੀ ਨਾਲ ਹੀ ਇਹ ਕੰਮ ਕੀਤਾ। ਤਾਂ ਅਸੀਂ ਤਾਂ ਸਿਰਫ ਇਹੋ ਚਾਹੁੰਦੇ ਹਾਂ ਵੀ ਜਿਹੜਾ ਇਹਨਾਂ ਨੇ ਆਪਣੀ ਮਨਮਰਜ਼ੀ ਨਾਲ ਕੀਤਾ, ਸਾਰੀ ਦੁਨੀਆ ਆਪਣੀ ਮਨਮਰਜ਼ੀ ਕਰ ਸਕਦੀ ਹੈ, ਫਿਰ ਹੋਰ ਵੀ ਕੋਈ ਵਢਾ ਸਕਦਾ ਵੀ ਹਾਂ ਅਸੀਂ ਵੀ ਵਢਾਈਏ। ਇਹਨਾਂ ਨੂੰ ਇੱਕ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹਨਾਂ 'ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਨੂੰ ਪਤਾ ਲੱਗੇ ਵੀ ਅੱਜ ਤੋਂ ਬਾਅਦ ਇਹੋ ਜਿਹੀ ਸਰਕਾਰੀ ਚੀਜ਼ ਆ ਉਹਨੂੰ ਹੱਥ ਨਹੀਂ ਪਾਇਆ ਜਾਏ। ਦੇਖੋ ਤੁਹਾਡੇ ਸਾਹਮਣੇ ਇਹ ਸਰਕਾਰੀ ਸਕੂਲ ਹੈ, ਇੱਥੇ ਇੱਕ ਬੂਟਾ ਸੁੱਕਿਆ ਪਿਆ ਸਫੈਦੇ ਦਾ, ਇਹ ਘੱਟੋ ਘੱਟ ਵੀ ਛੇ ਸੱਤ ਸਾਲ ਤੋਂ ਸੁੱਕਿਆ ਪਿਆ। ਇਹਦੇ ਨਾਲ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ, ਤੂਫਾਨ ਆਉਂਦੇ ਜਾਂ ਕੁਛ ਵੀ ਹੁੰਦਾ, ਹੈ ਨਾ, ਬੱਚਿਆਂ ਦਾ ਵੀ ਨੁਕਸਾਨ ਹੈ।
ਬਿਲਡਿੰਗ ਦਾ ਵੀ ਨੁਕਸਾਨ, ਬੱਚਿਆਂ ਦਾ ਵੀ ਨੁਕਸਾਨ।
ਅਤੇ ਇਹ ਬੂਟਾ ਹਜੇ ਤੱਕ ਨਹੀਂ ਵੱਢਿਆ ਗਿਆ। ਅਤੇ ਇਹਨਾਂ ਨੇ ਆਪਣੀ ਮਰਜ਼ੀ ਨਾਲ ਇੱਥੋਂ ਹਰਿਆਲੀ 'ਚੋਂ ਬੂਟਾ ਵਢਾ ਕੇ ਨਾ ਇਹਨਾਂ ਨੇ ਕੋਈ ਬੂਟਾ ਲਵਾਇਆ ਹਜੇ ਤੱਕ, ਜਾਂ ਤਾਂ ਕੋਈ ਬੂਟੇ ਵੀ ਲਵਾਓ ਪਿੰਡ 'ਚ। ਪੰਜਾਬ ਗੌਰਮੈਂਟ ਹਰਿਆਲੀ ਮੰਗਣ ਡਈ ਆ ਵੀ ਹਰਿਆਲੀ ਦੇ ਬੂਟੇ ਲਾਓ ਜੀ, ਹਰਿਆਲੀ ਆਏ, ਇਹ ਵਿੱਚੋਂ ਵਢਾਉਣ ਡੇ ਦੇ, ਹਰਿਆਲੀ ਖਤਮ ਕਰਨ ਲੱਗੇ ਆ ਜੀ।
ਇਹ ਤਸਵੀਰਾਂ ਦੱਸਦੀ ਹੈ ਕਿ ਪਿੰਡ ਝਵਕਰੀਆਂ ਉਹ ਦੀਨਾ ਨਗਰ ਹਲਕੇ ਦੀਆਂ ਤਸਵੀਰਾਂ ਨੇ ਔਰ ਜ਼ਿਲ੍ਹਾ ਗੁਰਦਾਸਪੁਰ ਦੀਆਂ। ਔਰ ਪਹਿਲਾਂ ਵੀ ਇਹੋ ਜਿਹੇ ਮਾਮਲੇ ਕਈ ਸਾਹਮਣੇ ਆਏ ਆ, ਤਾਂ ਹੁਣ ਫੇਰ ਇਹ ਮਾਮਲਾ ਤੁਹਾਡੇ ਸਾਹਮਣੇ ਆ ਗਿਆ। ਔਰ ਪੱਖ ਵੇਖਦੇ ਆ ਸਰਪੰਚ ਦਾ ਕੀ ਕਹਿੰਦੇ ਆ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।